ਬਹੁਤ ਮਾੜੇ ਸਮੇਂ ਦੇ ਵਿੱਚ ਇਕੱਲੇ ਪਰਿਵਾਰ ਨੇ ਉੱਠ ਕੇ ਡੋਰ ਟੂ ਡੋਰ ਸੌ ਸੌ ਰੁਪਈਆ ਇਕੱਠਾ ਕਰਕੇ ਵੀ ਦੁਸ਼ਹਿਰਾ ਲਾਉਂਦੇ ਨੇ। ਜੇ ਅੱਜ ਉਹ ਪਿੱਛੇ ਰਹਿ ਗਏ, ਸਾਨੂੰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਭਾਵੇਂ ਉਹ ਡਾਇਮੰਡ ਕਲੱਬ ਆ, ਭਾਵੇਂ ਉਹ ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹ ਹਜੇ ਵੀ ਇੱਥੇ ਹੀ ਹੈ ਜਿਹੜੇ ਦੁਸ਼ਹਿਰਾ ਲਿਆਉਂਦੇ ਸੀ। ਪਰ ਜੇ ਅੱਜ ਉਹਨਾਂ ਦੇ ਹਾਲਾਤ ਨਹੀਂ, ਤੇ ਇਹਦਾ ਮਤਲਬ ਉਹਨਾਂ ਨੂੰ ਇਗਨੋਰ ਨਾ ਕਰੋ।
ਇਸ ਤੋਂ ਬਾਅਦ ਜਿਹੜੇ ਸਾਡੇ ਅਸੀਂ ਇੱਕ ਕਮੇਡੀ ਕਲਾਕਾਰ ਆ ਜੋ ਫਿਲਮਾਂ ਦੇ ਵਿੱਚ ਵੀ ਆਉਂਦੇ ਆ ਜੀ, ਭੋਟੂ ਸ਼ਾਹ ਜੀ, ਇੱਕ ਉਹ ਆ ਰਹੇ ਆ ਜੀ, ਥੋੜੇ ਟਾਈਮ ਦੇ ਵਿੱਚ ਪਹੁੰਚ ਜਾਣਗੇ। ਇੱਕ ਸਾਡੇ ਧਾਰਮਿਕ ਚਿੱਤਰਹਾਰ ਪਾਰਟੀ ਹੈ ਜੀ, ਉਹ ਆ ਰਹੀ ਆ। ਇੱਕ ਅਸੀਂ ਕੋਈ ਪੰਜਾਬ ਲੈਵਲ ਦਾ ਬਹੁਤ ਵਧੀਆ ਜਾਦੂਗਰ ਹੈ ਜੀ, ਉਹਨੂੰ ਬੁਲਾਇਆ ਹੋਇਆ।
ਮੇਰੀ ਆਪਦੀ ਜ਼ਿੰਦਗੀ ਪੂਰੀ ਆ, ਮੈਨੂੰ ਕੋਈ ਡਰ ਨਹੀਂ, ਨਾ ਅੱਜ ਨਾ ਕੱਲ। ਮੈਂ ਹਮੇਸ਼ਾ ਜਿਵੇਂ ਨਿਧੜਕ ਬੋਲਦਾ ਰਿਹਾ, ਉਵੇਂ ਬੋਲਦਾ ਰਹੂੰਗਾ ਆਖਰੀ ਸਾਹ ਤੱਕ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਸਾਡੇ ਭਰਾਵਾਂ ਨੂੰ ਵੀ ਜਿਹੜਾ ਇਹ ਕੰਮ ਦੋ ਫੜ ਕੀਤਾ ਹੈ, ਇਹ ਨਹੀਂ ਕਰਨਾ ਚਾਹੀਦਾ। ਮੈਂ ਚੇਅਰਮੈਨ ਹਾਂ ਬਾਬਾ ਖੇਤਰਪਾਲ ਦਾ, ਮੈਨੂੰ ਖੁਸ਼ੀ ਹੈ ਵੀ ਸਾਡੀ ਕਮੇਟੀ ਨੂੰ ਨਾਲ ਰਲਾਇਆ, ਪਰ ਇਹ ਵੀ ਤਾਂ ਸਾਡੇ ਬੱਚੇ ਆ, ਇਹਨਾਂ ਨੂੰ ਅਪਰੋਚ ਕਰਦੇ, ਸਾਨੂੰ ਕਰਦੇ।
ਇਸ ਵਾਰ ਜਿਹੜਾ ਬਾਘਾ ਪੁਰਾਣਾ ਦੇ ਸ਼- ਅ, ਸ਼ਹਿਰ ਦੇ ਵਿੱਚ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਦੋ ਥਾਵਾਂ ਦੇ ਉੱਪਰ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ। ਇਸ ਤੋਂ ਪਹਿਲਾਂ ਜਿਹੜਾ ਅ, ਲੰਬੇ ਟਾਈਮ ਦੀ ਗੱਲ ਕਰੀਏ ਤਾਂ ਵੀਹ ਪੱਚੀ ਸਾਲ ਤੋਂ ਜਿਹੜਾ ਇਸ ਮੰਡੀ ਦੇ ਵਿੱਚ ਹੀ ਜਿਹੜੀ ਅ, ਤਿਉਹਾਰ ਮਨਾਇਆ, ਸੁਭਾਸ਼ ਦਾਣਾ ਮੰਡੀ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਸੀ ਤੇ ਪਰ ਅ, ਇਸ ਵਾਰ ਜਿਹੜਾ ਬਾਘਾ ਪੁਰਾਣਾ ਦੇ ਵਿੱਚ ਦੋ ਧੜਿਆਂ ਦੇ ਵਿੱਚ ਤਿਉਹਾਰ ਮਨਾਇਆ ਜਾ ਰਿਹਾ। ਪਰ ਜੇਕਰ ਗੱਲਬਾਤ ਕਰੀਏ ਤਾਂ ਅ, ਜਿਹੜਾ ਮੁੱਦਕੀ ਰੋਡ ਦੇ ਉੱਪਰ ਵੀ ਇੱਕ ਦੁਸਹਿਰਾ ਲੱਗਦਾ ਹੁੰਦਾ ਸੀਗਾ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਗੱਲ, ਉਹ ਦੁਸਹਿਰਾ ਲੱਗਣੋਂ ਹਟ ਗਿਆ। ਉਸ ਤੋਂ ਬਾਅਦ ਵੀ ਇਸ ਮੰਡੀ ਦੇ ਵਿੱਚ ਦੁਸਹਿਰਾ ਜਿਹੜਾ ਚੱਲਦਾ ਰਿਹਾ। ਪਰ ਗੱਲ ਇਹ ਹੈ ਕਿ ਸਿਆਣੇ ਕਹਿੰਦੇ ਹੁੰਦੇ ਕਿ ਜੇਕਰ ਕੋਈ ਮਾੜੇ ਟਾਈਮ ਦੇ ਵਿੱਚ ਬੰਦਾ ਕੋਈ ਨਾਲ ਖੜਾ ਤਾਂ ਉਹਨੂੰ ਹਮੇਸ਼ਾ ਯਾਦ ਰੱਖੋ। ਤਾਂ ਲੋਕਾਂ ਲਈ ਜਿਹੜਾ ਇਸ ਮੰਡੀ ਦੇ ਲੋਕ ਨੇ, ਇਸ ਕਮੇਟੀ ਦੇ ਮੈਂਬਰ ਨੇ, ਉਹ ਹਮੇਸ਼ਾ ਜਿਹੜਾ ਲੋਕਾਂ ਦੇ ਲਈ ਜਿਹੜਾ ਇਹ ਦੁਸਹਿਰੇ ਦੇ ਤਿਉਹਾਰ ਨੂੰ ਉਹਨਾਂ ਨੇ ਬਣਾਈ ਰੱਖਿਆ ਤੇ ਲਗਾਤਾਰ ਦੁਸਹਿਰੇ ਦਾ ਤਿਉਹਾਰ ਚੱਲਦਾ ਰਿਹਾ। ਪਰ ਇਸ ਵਾਰ ਕਿਉਂ ਜਿਹੜਾ ਦੁਸਹਿਰੇ ਨੂੰ ਦੋ ਥਾਵਾਂ ਦੇ ਵਿੱਚ ਵੰਡਣਾ ਪਿਆ? ਕਿਉਂਕਿ ਗੱਲਬਾਤ ਕਰਾਂਗੇ, ਸਾਡੇ ਨਾਲ ਅਗਰਵਾਲ ਸਭਾ ਦੇ ਆਗੂ ਮੌਜੂਦ ਨੇ, ਕਿਉਂਕਿ ਅਗਰਵਾਲ ਸਭਾ ਹਮੇਸ਼ਾ ਹੀ ਏਕਤਾ ਦਾ ਪ੍ਰਤੀਕ ਰਹੀ ਆ, ਸ਼ਹਿਰ ਦੇ ਵਿੱਚ ਹਰੇਕ ਨੂੰ ਅ, ਜੋੜਨ ਦੀ ਕੋਸ਼ਿਸ਼ ਕੀਤੀ ਇਹਨਾਂ ਵੱਲੋਂ। ਤਾਂ ਇਸ ਵਾਰ ਜਿਹੜਾ ਅਗਰਵਾਲ ਸਭਾ ਦੇ ਜਿਹੜੇ ਮੈਂਬਰ ਦੋ ਧੜਿਆਂ ਦੇ ਵਿੱਚ ਉਹ ਵੀ ਵੰਡੇ ਹੋਏ ਨੇ, ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਵਿਜੇ ਬਾਂਸਲ ਜੀ ਨੇ। ਬਾਂਸਲ ਸਾਹਿਬ, ਜ- ਅਗਰਵਾਲ ਸਭਾ ਹਮੇਸ਼ਾ ਹੀ ਏਕਤਾ ਦਾ ਪ੍ਰਤੀਕ ਰਹੀ ਹੈ, ਪਰ ਇਸ ਵਾਰ ਜਿਹੜਾ ਦੋ ਧੜਿਆਂ ਦੇ ਵਿੱਚ ਦੁਸਹਿਰਾ ਮਨਾਇਆ ਜਾ ਰਿਹਾ ਤਾਂ ਦੂਸਰੇ ਪਾਸੇ ਵੀ ਜਿਹੜੇ ਅਗਰਵਾਲ ਸਭਾ ਦੇ ਮੈਂਬਰ ਨੇ, ਤੁਸੀਂ ਇਸ ਜਗ੍ਹਾ ਦੇ ਵਿੱਚ ਖੜੇ ਹੋ, ਕੀ ਕਹੋਗੇ?
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਦਾਂ ਦੀਆਂ ਹਾਲਾਤ ਕਈ ਵਾਰੀ ਬਣ ਜਾਂਦੇ ਆ, ਪਰ ਸਾਡੀ ਪੁਰਜੋਰ ਕੋਸ਼ਿਸ਼ ਰਹੂਗੀ। ਦੁਸ਼ਹਿਰਾ ਤਾਂ ਅੱਜ ਦਾ ਦਿਨ ਆ, ਨਿਕਲ ਜਾਣਾ। ਅਸੀਂ ਚੌਵੀ ਘੰਟੇ ਹਾਜ਼ਰ ਰਵਾਂਗੇ ਅਗਰਵਾਲ ਸਮਾਜ ਦੀ ਖਾਤਰ, ਅਗਰਵਾਲ ਸਭਾ ਦੀ ਖਾਤਰ। ਜਿੱਥੇ ਕਿਤੇ ਕੋਈ ਫਰਕ ਹੈ, ਜੀ ਜਾਨ ਲਾ ਕੇ ਕੱਢ ਕੇ ਦੂਰ ਕਰਾਂਗੇ। ਜੇ ਕੋਈ ਗਲਤੀ ਹੁੰਦੀ ਹੈ, ਬੰਦਿਆਂ ਤੋਂ ਹੀ ਹੁੰਦੀ ਹੈ। ਜੇ ਉਹਨਾਂ ਨੇ ਕੋਈ ਇਗਨੋਰ ਕੀਤਾ, ਸਾਡੇ ਬੱਚੇ ਆ ਉਹ ਵੀ, ਉਹ ਸਾਡੇ ਭਰਾ ਹੈ ਵੱਡੇ, ਇਹ ਸਾਡੇ ਬੱਚੇ ਆ। ਇਹਨਾਂ ਦੋਨਾਂ ਦਾ ਤਾਲਮੇਲ ਬਿਠਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਊਗੀ। ਜਿਹੜੀ ਗੱਲ ਹੋ ਗਈ, ਇਹਨੂੰ ਅਸੀਂ ਮੈਨੇਜ ਤਾਂ ਨਹੀਂ ਕਰ ਸਕੇ ਵੀ ਸਾਡੇ ਕੋਲੇ ਗੱਲ ਹੀ ਨਹੀਂ ਪਹੁੰਚੀ ਹੈ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਕਿਸੇ ਗੱਲ ਦਾ ਵੈਰ ਵਿਰੋਧ ਮਨ 'ਚ ਨਾ ਰੱਖੋ। ਇਹ ਛੋਟਾ ਸ਼ਹਿਰ ਹੈ, ਬਹੁਤ ਛੋਟੇ ਲੋਕ ਇੱਥੇ ਰਹਿੰਦੇ ਆ, ਵੀਹ ਹਜ਼ਾਰ ਦੀ ਆਪਣੀ ਆਬਾਦੀ ਆ ਸਾਰੀ।
ਜਿਹੜੀ ਵੋਟ ਹੈ, ਤੇ ਪੰਜ ਸੱਤ ਹਜ਼ਾਰ ਹਿੰਦੂ ਪਰਿਵਾਰ ਹੈ, ਉਹਨਾਂ ਨੂੰ ਤਾਂ ਆਪਸੀ ਭਾਈਚਾਰਾ ਬਣਾ ਕੇ ਰੱਖਣ ਵਾਸਤੇ ਆਪਾਂ ਬਹੁਤ ਦਿਨ ਪੂਰਾ ਤੇ ਕਰਦੇ ਹਾਂ। ਹੁਣੇ ਤਾਂ ਇੱਕ ਇਜਲਾਸ ਕਰਕੇ ਹਟੇ ਹਾਂ, ਜਿੱਥੇ ਆਪਾਂ ਇਹ ਗੱਲ ਕਹੀ ਹੈ ਵੀ ਹਰ ਚੀਜ਼ ਨੂੰ ਸਾਂਝੇ ਤੌਰ ਤੇ ਅਗਰਵਾਲ ਸਭਾ ਨਾਲ ਡਿਸਕਸ ਕਰਕੇ, ਭਾਵੇਂ ਮੰਦਰਾਂ ਦੀ ਗੱਲ ਹੈ, ਭਾਵੇਂ ਧਰਮਸ਼ਾਲਾਵਾਂ ਦੀ ਗੱਲ ਹੈ, ਭਾਵੇਂ ਕੋਈ ਮਸ- ਮਸਲਾ ਹੈ ਸ਼ਹਿਰ ਦਾ, ਭਾਵੇਂ ਕੋਈ ਦੁਕਾਨਾਂ ਦੀ ਤੋੜ ਭੰਨ ਦੀ ਗੱਲ ਹੁੰਦੀ ਹੈ, ਹਮੇਸ਼ਾ ਹੀ ਸਿਰ ਕੱਢ ਕੇ ਅੱਗੇ ਆਉਂਦੇ ਰਹੇ ਹਾਂ। ਕਿਸੇ ਵੀ ਪਾਰਟੀ ਦਾ ਸਰਕਾਰ ਹੋਵੇ, ਪਰ ਮੈਂ ਕਦੇ ਪਿੱਛੇ ਨਹੀਂ ਹਟਿਆ, ਨਾ ਹੀ ਆਉਣ ਵਾਲੇ ਸਮੇਂ 'ਚ ਹਟੂੰਗਾ। ਮੇਰੀ ਆਪਦੀ ਜ਼ਿੰਦਗੀ ਪੂਰੀ ਹੈ, ਮੈਨੂੰ ਕੋਈ ਡਰ ਨਹੀਂ, ਨਾ ਅੱਜ ਨਾ ਕੱਲ੍ਹ। ਮੈਂ ਹਮੇਸ਼ਾ ਜਿਵੇਂ ਨਿਧੜਕ ਬੋਲਦਾ ਰਿਹਾ, ਉਵੇਂ ਬੋਲਦਾ ਰਹੂੰਗਾ ਆਖਰੀ ਸਾਹ ਤੱਕ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਸਾਡੇ ਭਰਾਵਾਂ ਨੂੰ ਵੀ ਜਿਹੜਾ ਇਹ ਕੰਮ ਦੋ ਫੜ ਕੀਤਾ ਹੈ, ਇਹ ਨਹੀਂ ਕਰਨਾ ਚਾਹੀਦਾ। ਤੇ ਬੱਚਿਆਂ ਨੂੰ ਵੀ ਮੈਂ ਇਹ ਕਹਿੰਦਾ ਵੀ ਬੱਚਿਆਂ ਨੂੰ ਵੀ ਜੇ ਉਹ ਬੁਲਾਉਣ ਤੇ ਭੱਜ ਕੇ ਜਾਣਾ ਚਾਹੀਦਾ।
ਜੀ, ਜਿਵੇਂ ਉਹ ਉਧਰਲੇ ਪਾਸੇ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਕਮੇਟੀਆਂ ਨੇ, ਛੇ ਸੱਤ ਕਮੇਟੀਆਂ ਨੇ ਰਲ ਕੇ ਉਹ ਤਿਉਹਾਰ ਨੂੰ ਮਨਾਇਆ, ਪਰ ਉਹਨਾਂ ਚੋਂ ਕਿਸੇ ਵੀ ਕਮੇਟੀ ਨੇ ਤੁਹਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ ਜੀ।
ਹੋ ਗਿਆ। ਉਹਨੇ ਉਹ ਕਮੇਟੀਆਂ ਦਾ ਨਹੀਂ ਸੀ ਬਣਦਾ ਰਾਬਤਾ ਕਾਇਮ ਕਰਨਾ, ਰਾਬਤਾ ਕਾਇਮ ਕਰਨਾ ਬਣਦਾ ਹੀ ਮਨਾਉਣ ਵਾਲਿਆਂ ਦਾ। ਜਦੋਂ ਅੱਠ ਕਮੇਟੀਆਂ ਦਾ ਰਾਬਤਾ ਕਾਇਮ ਕਰ ਲਿਆ ਉਹਨਾਂ ਨੇ, ਮੈਂ ਬਾਬਾ ਬਰਫਾਨੀ ਦਾ ਜਾਂ ਬਾਬਾ ਖੇਤਰਪਾਲ ਦਾ ਨਾਂ ਲਵਾਂ, ਮੈਂ ਚੇਅਰਮੈਨ ਹਾਂ ਬਾਬਾ ਖੇਤਰਪਾਲ ਦਾ, ਮੈਨੂੰ ਖੁਸ਼ੀ ਹੈ ਵੀ ਸਾਡੀ ਕਮੇਟੀ ਨੂੰ ਨਾਲ ਰਲਾਇਆ, ਪਰ ਇਹ ਵੀ ਤਾਂ ਸਾਡੇ ਬੱਚੇ ਆ, ਇਹਨਾਂ ਨੂੰ ਅਪਰੋਚ ਕਰਦੇ, ਸਾਨੂੰ ਕਰਦੇ। ਦੁਰਗਾ ਮੰਦਿਰ ਹੈ, ਸ਼ਨੀ ਮੰਦਿਰ ਹੈ, ਹੈ ਤਾਂ ਸਾਡੇ ਅਗਰਵਾਲ ਪਰਿਵਾਰ ਹੀ ਆ ਨਾ ਸਾਰੇ। ਇੱਕ ਛੋਟੇ ਜਿਹੇ ਸ਼ਹਿਰ 'ਚ ਜੇ ਮੈਂ ਇਹ ਗੱਲ ਕਹਾਂ ਵੀ ਲੁਧਿਆਣੇ ਦੇ ਇੱਕ ਵਾਰਡ ਜਿੰਨੀ ਵੀ ਵੋਟ ਨਹੀਂ ਹੈ ਬਾਘੇ ਪੁਰਾਣੇ ਦੇ, ਲੁਧਿਆਣੇ ਦੇ ਇੱਕ ਵਾਰਡ ਦੀ ਵੋਟ ਪਝੱਤਰ ਪਝੱਤਰ ਹਜ਼ਾਰ ਹੈ ਤੇ ਸਾਡੀ ਤਾਂ ਸ਼ਾਇਦ ਵੀਹ ਹਜ਼ਾਰ ਹੋਣੀ ਹੈ। ਤੇ ਆਪਾਂ ਵੀਹ ਹਜ਼ਾਰ ਬੰਦੇ ਨੂੰ ਨਾਲ ਨਹੀਂ ਲੈ ਕੇ ਚੱਲ ਸਕਦੇ, ਫਿਰ ਆਪਾਂ ਵੱਡੀਆਂ ਪਲਾਂਘਾਂ ਪੱਟਣ ਵਾਸਤੇ ਕੀ ਸੋਚਦੇ ਹਾਂ? ਆਉਣ ਵਾਲੇ ਇਲੈਕਸ਼ਨ ਆ, ਉਹਨੂੰ ਆਪਾਂ ਕੀ ਦਿਖਾ ਰਹੇ ਹਾਂ ਵੀ ਅਗਰਵਾਲ ਭਾਈਚਾਰੇ ਦੇ ਵਿੱਚ ਹੀ ਫੁੱਟ ਪਾ ਕੇ ਰੱਖੀਏ।
ਜਿਵੇਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨਿਊ ਡਾਇਮੰਡ ਕਮੇਟੀ ਆ, ਪੱਚੀ ਤੀਹ ਸਾਲ ਤੋਂ ਲਗਾਤਾਰ ਦੁਸਹਿਰਾ ਇੱਥੇ ਹੀ ਮਨਾ ਰਹੇ ਆ ਜੀ। ਦੋ ਥਾਵਾਂ ਤੇ ਪਹਿਲਾਂ ਵੀ ਹੁੰਦਾ ਸੀ, ਮੁੱਦਕੀ ਰੋਡ ਤੇ ਵੀ ਦੁਸਹਿਰਾ ਮਨਾਇਆ ਜਾਂਦਾ ਸੀ, ਉਸ ਤੋਂ ਬਾਅਦ ਪੰਜ ਛੇ ਸਾਲ ਉਸ ਨੂੰ ਵੀ ਬੰਦ ਹੋਏ ਨੂੰ ਹੋ ਗਏ ਜੀ। ਤੇ ਫਿਰ ਵੀ ਜਿਹੜਾ ਇਸ ਕਮੇਟੀ ਵੱਲੋਂ ਤਾਂ ਦੁਸਹਿਰਾ ਹਰ ਵਾਰ ਹੀ ਮਨਾਇਆ ਜਾਂਦਾ, ਉਹ ਲੋਕਾਂ ਨੂੰ ਜਿਹੜਾ ਅਹ ਕਹਿੰਦੇ ਆ ਰਸਾ- ਰਸਾਇਆ ਨਹੀਂ ਜਾਂਦਾ, ਰੁੱਸੇ ਨਹੀਂ ਲੋਕ, ਕਿਤੇ ਨਾ ਕਿਤੇ ਦੁਸਹਿਰਾ ਵੇਖਣਾ ਹੀ ਹੁੰਦਾ, ਕਿਤੇ ਪਹੁੰਚਣਾ ਹੀ ਹੁੰਦਾ, ਤਾਂ ਇੱਥੇ ਜ਼ਰੂਰ ਪਹੁੰਚਦੇ ਰਹੇ ਆ। ਪਰ ਇਸ ਵਾਰ ਜੇਕਰ ਇੱਥੇ ਗੱਲਬਾਤ ਹੋ ਜਾਂਦੀ ਤਾਂ ਇੱਕ ਥਾਂ ਹੀ ਹੁੰਦਾ, ਪਰ ਇਦੋਂ ਵੀ ਵੱਡੇ ਪ੍ਰਬੰਧ ਹੋ ਜਾਂਦੇ।
ਮੈਂ ਤਾਂ ਰਿਣੀ ਹੈ ਜਿਹੜੀ ਸਾਡੀ ਦੂਜੀ ਅ, ਸ਼ਰਮਾ ਪਰਿਵਾਰ, ਉਹਨਾਂ ਨੇ ਸਾਡੀ ਇਸ ਜਾਗ੍ਰਿਤੀ ਨੂੰ ਜਿਉਂਦਾ ਰੱਖਿਆ, ਇਸ ਤਿਉਹਾਰ ਨੂੰ ਜਿਉਂਦਾ ਰੱਖਿਆ। ਹਰੀ ਭਗਤ ਜੀਆਂ ਨੇ ਜੋ ਉਹਨਾਂ ਦੀ ਦੇਣ ਹੈ ਦੁਸ਼ਹਿਰੇ ਪ੍ਰਤੀ, ਨਾ ਡਾਇਮੰਡ ਕਲੱਬ ਦੀ ਤਾਂ ਨਾ ਆਉਣ ਵਾਲਿਆਂ ਦੀ ਹੋ ਨਹੀਂ ਸਕਦੀ। ਬਹੁਤ ਮਾੜੇ ਸਮੇਂ ਦੇ ਵਿੱਚ ਇਕੱਲੇ ਪਰਿਵਾਰ ਨੇ ਉੱਠ ਕੇ ਡੋਰ ਟੂ ਡੋਰ ਸੌ ਸੌ ਰੁਪਈਆ ਇਕੱਠਾ ਕਰਕੇ ਵੀ ਦੁਸ਼ਹਿਰਾ ਲਾਉਂਦੇ ਨੇ। ਜੇ ਅੱਜ ਉਹ ਪਿੱਛੇ ਰਹਿ ਗਏ, ਸਾਨੂੰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਭਾਵੇਂ ਉਹ ਡਾਇਮੰਡ ਕਲੱਬ ਆ, ਭਾਵੇਂ ਉਹ ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹ ਹਜੇ ਵੀ ਇੱਥੇ ਹੀ ਹੈ ਜਿਹੜੇ ਦੁਸ਼ਹਿਰਾ ਲਿਆਉਂਦੇ ਸੀ। ਪਰ ਜੇ ਅੱਜ ਉਹਨਾਂ ਦੇ ਹਾਲਾਤ ਨਹੀਂ, ਇਹਦਾ ਮਤਲਬ ਉਹਨਾਂ ਨੂੰ ਇਗਨੋਰ ਨਾ ਕਰੋ। ਕਾਲੇ ਦੌਰ ਦੇ ਵਿੱਚ ਉਹਨਾਂ ਨੇ ਜਿਉਂਦਾ ਰੱਖਿਆ ਅਗਰਵਾਲਾਂ ਨੂੰ।
ਉਹ ਬ੍ਰਾਹਮਣ ਪਰਿਵਾਰ ਹੈ, ਸਾਡਾ ਪੂਜਨੀਯ ਹੈ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ। ਇਸ ਕਰਕੇ ਹੁਣ ਅੱਗੇ ਜਾ ਕੇ ਆਪਾਂ ਉਹਨਾਂ ਨੂੰ ਇਗਨੋਰ ਕਰ ਦਈਏ, ਇਹਨਾਂ ਬੱਚਿਆਂ ਨੂੰ ਇਗਨੋਰ ਕਰ ਦਈਏ, ਇਦਾਂ ਦੀਆਂ ਗੱਲਾਂ, ਹੋਛੀਆਂ ਗੱਲਾਂ, ਇਹ ਨਹੀਂ ਚੰਗੀਆਂ ਲੱਗਦੀਆਂ।
ਇਹ ਜਿਵੇਂ ਤੁਸੀਂ ਕਿਹਾ ਜੀ, ਅਗਰਵਾਲ ਇਜਲਾਸ ਹੋਇਆ ਸੀਗਾ ਬਾਘਾ ਪੁਰਾਣਾ ਦੇ ਵਿੱਚ, ਪਤਾ ਲੱਗਾ ਵੀ ਜਿਹੜੇ ਪਰਲੀ ਮੰਡੀ ਦੇ ਵਿੱਚ ਦੁਸ਼ਹਿਰਾ ਮਨਾ ਰਹੇ, ਉਹਨਾਂ ਦੇ ਵਿੱਚ ਇੱਕਾ ਦੁੱਕਾ ਮੈਂਬਰਾਂ ਨੂੰ ਛੱਡ ਕੇ ਕੋਈ ਪਹੁੰਚਿਆ ਨਹੀਂ ਗਈ।
ਹਾਂ। ਦੇਖੋ, ਅਸੀਂ ਕੋਈ ਵਿਆਹ ਤਾਂ ਰੱਖਿਆ ਨਹੀਂ ਸੀ ਆਪਦੇ ਬੱਚਿਆਂ ਦਾ, ਜਿੱਥੇ ਖੁੱਲ੍ਹਾ ਸੱਦਾ ਸੀ, ਮਾਈਕ ਤੋਂ ਵੀ ਦਿੰਦੇ ਰਹੇ ਆ, WhatsApp ਤੇ ਵੀ ਦਿੰਦੇ ਰਹੇ ਆ। ਹਰ ਬੰਦੇ ਦੀ ਆਪਦੀ ਸੋਚ ਹੈ, ਆਪਦੀ ਖੁਸ਼ੀ ਹੈ। ਨਾ ਤਾਂ ਅਸੀਂ ਤਨਖਾਹੀਏ ਹਾਂ, ਅਸੀਂ ਤਾਂ ਆਪਦਾ ਸਮਾਂ ਵੀ ਦੇਣ ਨੂੰ ਤਿਆਰ ਹੈ। ਹਰ ਥਾਂ ਤੇ ਅਗਰਵਾਲਾਂ ਦੀ ਖਾਤਰ ਲੜਨ ਮਰਨ ਨੂੰ ਚੌਵੀ ਘੰਟੇ ਤਿਆਰ ਹੈ। ਪਹਿਲਾਂ ਵੀ ਵੀਹਾਂ ਸਾਲਾਂ ਤੋਂ ਲੜਨ ਨੂੰ ਤਿਆਰ ਰਹੇ ਹਾਂ। ਆਉਣ ਵਾਲੀ ਜਿੰਨੀ ਜ਼ਿੰਦਗੀ ਬਚੀ ਹੈ, ਹਮੇਸ਼ਾ ਮੇਰਾ ਇਹੀ ਨਿਰਪੱਖ ਫੈਸਲਾ ਰਹੂਗਾ। ਕੋਈ ਪਾਰਟੀ ਬਾਜੀ ਦਾ ਦੁਕਾਨਦਾਰ ਹੋਵੇ, ਭਾਵੇਂ ਕੋਈ ਅਕਾਲੀ ਆ, ਭਾਵੇਂ ਕਾਂਗਰਸੀ ਆ, ਭਾਵੇਂ ਬੀਜੇਪੀ ਆ, ਜੇ ਸਾਡੇ ਦੁਕਾਨਦਾਰ ਨਾਲ ਕਿਤੇ ਧੱਕਾ ਹੁੰਦਾ ਰਿਹਾ ਮੇਰੇ ਸਮੇਂ 'ਚ, ਮੈਂ ਉੱਥੇ ਹਿੱਕ ਡਾਹ ਕੇ ਲੜਦਾ ਰਿਹਾ ਤੇ ਲੜਦਾ ਰਹੂੰਗਾ। ਇਸ ਗੱਲ ਦੀ ਬਿਨਾਂ ਪਰਵਾਹ ਕੀਤੇ ਮੈਂ ਅੱਜ ਵੀ ਇਸ ਗੱਲ ਦਾ ਸਾਰੇ ਲੋਕਾਂ ਨੂੰ ਸੁਨੇਹਾ ਦਿੰਦਾ ਵੀ ਛੋਟਾ ਪਰਿਵਾਰ ਹੈ ਅਗਰਵਾਲ ਸਮਾਜ ਦਾ, ਉਹਨੂੰ ਇਕੱਠੇ ਕਰਨਾ ਸਾਡੇ ਸਾਰੇ ਮੁਖੀਆਂ ਦਾ ਹੱਕ ਬਣਦਾ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਪ੍ਰਧਾਨ ਜੀ ਹੈ ਸਾਰੇ, ਉਹਨਾਂ ਨੂੰ ਇਹ ਗੱਲ ਨੂੰ ਦੇਖ ਕੇ ਵਿਚਾਰਨਾ ਚਾਹੀਦਾ। ਜਲਦੀ ਇਸ ਗੱਲ ਦੇ ਵਿੱਚ ਮੀਟਿੰਗ ਰੱਖ ਕੇ ਇਹਨਾਂ ਦੇ ਕੋਈ ਜਿਹੜਾ ਗਿਲਾ ਸ਼ਿਕਵਾ ਉਹਨੂੰ ਦੂਰ ਕਰੀਏ।
ਜੀ ਬਿਲਕੁਲ, ਇੱਕ ਸਾਨੂੰ ਵਿਜੇ ਬਾਂਸਲ ਜੀ ਜਿਨ੍ਹਾਂ ਨੇ ਦੱਸਿਆ ਕਿ ਜੇਕਰ ਕੋਈ ਗਿਲਾ ਸ਼ਿਕਵਾ ਹੈ ਤਾਂ ਉਹ ਜਿਹੜਾ ਦੂਰ ਕਰ ਦੇਣਾ ਚਾਹੀਦਾ ਤੇ ਦੁਸਹਿਰੇ ਦੇ ਤਿਉਹਾਰ ਨੂੰ ਇੱਕ ਜਗ੍ਹਾ ਹੀ ਮਨਾਇਆ ਜਾਣਾ ਚਾਹੀਦਾ। ਸਾਡੇ ਨਾਲ ਸ਼ਕੇ ਅਹ ਸ਼ਕੇਸ਼ ਕੁਮਾਰ ਸ਼ੈਂਕਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਕਮੇਟੀ ਮੈਂਬਰ ਨੇ। ਉਹ ਗੱਲ ਹੋ ਚੁੱਕੀ ਵੀ ਦੋ ਧੜਿਆਂ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ, ਪਰ ਜਿਹੜਾ ਇੱਥੋਂ ਦੇ ਪ੍ਰਬੰਧ ਆ ਕਿਸ ਤਰ੍ਹਾਂ ਦੇ ਨੇ ਤੇ ਕੌਣ ਕੌਣ ਇੱਥੇ ਪਹੁੰਚ ਕਰ ਰਿਹਾ ਜੀ ਦੁਸਹਿਰੇ ਦੇ?
ਇੱਥੇ ਅਸੀਂ ਜੀ ਦੁਸ਼ਹਿਰੇ ਦਾ ਬੁੱਤ ਸਾਡਾ ਸਥਾਪਿਤ ਹੋ ਚੁੱਕਿਆ ਜੀ। ਇਸ ਤੋਂ ਬਾਅਦ ਜਿਹੜੇ ਸਾਡੇ ਅਸੀਂ ਇੱਕ ਕਮੇਡੀ ਕਲਾਕਾਰ ਆ ਜੋ ਫਿਲਮਾਂ ਦੇ ਵਿੱਚ ਵੀ ਆਉਂਦੇ ਆ ਜੀ, ਭੋਟੂ ਸ਼ਾਹ ਜੀ, ਇੱਕ ਉਹ ਆ ਰਹੇ ਆ ਜੀ, ਥੋੜੇ ਟਾਈਮ ਦੇ ਵਿੱਚ ਪਹੁੰਚ ਜਾਣਗੇ। ਇੱਕ ਸਾਡੇ ਧਾਰਮਿਕ ਚਿੱਤਰਹਾਰ ਪਾਰਟੀ ਹੈ ਜੀ, ਉਹ ਆ ਰਹੀ ਆ। ਇੱਕ ਅਸੀਂ ਕੋਈ ਪੰਜਾਬ ਲੈਵਲ ਦਾ ਬਹੁਤ ਵਧੀਆ ਜਾਦੂਗਰ ਹੈ ਜੀ, ਉਹਨੂੰ ਬੁਲਾਇਆ ਹੋਇਆ। ਇੱਕ ਸਾਡੇ ਇੱਥੇ ਗਾਇਕ ਆ ਰਵਿੰਦਰ ਬੇਦੀ ਜੀ, ਇੱਕ ਗੋਰਾ ਗਿੱਲ ਜੀ ਕੋਟਕਪੂਰੇ ਤੋਂ ਸਾਡੇ ਕੋਲੇ, ਇਹ ਸਭ ਇੱਥੇ ਪਹੁੰਚੇ ਹੋਏ ਆ ਜੀ। ਹੋਰ ਥੋੜੀ ਦੇਰ ਦੇ ਵਿੱਚ ਤਿੰਨ ਵਜੇ, ਸਾਢੇ ਤਿੰਨ ਵਜੇ ਸਾਡਾ ਪ੍ਰੋਗਰਾਮ ਸ਼ੁਰੂ ਹੋ ਜਾਊਗਾ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਾਡੀ ਬੇਨਤੀ ਆ ਵੀ ਇੱਥੇ ਤੁਸੀਂ ਪਹੁੰਚੋ। ਬਹੁਤ ਵਧੀਆ ਮਨੋਰੰਜਨ ਦਾ ਪ੍ਰੋਗਰਾਮ ਆ, ਬਹੁਤ ਵਧੀਆ ਪ੍ਰਬੰਧ ਆ, ਚਾਹ ਪਾਣੀ ਦਾ ਸਾਡੇ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਆ ਜੀ।
ਪ੍ਰਬੰਧ ਸਾਰੇ ਕੰਪਲੀਟ ਆ ਜੀ ਹੁਣ ਤੱਕ?
ਬਸ ਹੁਣ ਤਾਂ ਜਿਵੇਂ ਹੀ ਥੋੜਾ ਜਿਹਾ ਟਾਈਮ ਰੱਖਿਆ ਹੋਇਆ ਜਿਸ ਹਿਸਾਬ ਨਾਲ ਦੁਸ਼ਹਿਰੇ ਦਾ, ਉਸ ਉਪਰੰਤ ਸਾਡਾ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਜਾਊਗਾ।
ਪ੍ਰਸ਼ਾਸਨ ਵੱਲੋਂ ਜਿਹੜਾ ਕਿੱਦਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ?
ਪੂਰਾ ਸਹਿਯੋਗ।
ਪ੍ਰਸ਼ਾਸਨ ਦਾ ਸਾਨੂੰ ਬਹੁਤ ਸਹਿਯੋਗ ਆ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਟਾਈਮ ਟਾਈਮ ਦੇ ਉੱਤੇ ਇੱਥੇ ਆਪਦੇ ਬੰਦੇ ਵੀ ਪੱਕੇ ਸਾਡੇ ਕੋਲੇ ਲਾਏ ਹੋਏ ਆ, ਆਪ ਵੀ ਉਹ ਚੈਕਿੰਗ ਕਰਨ ਥੋੜੀ ਥੋੜੀ ਦੇਰ ਬਾਅਦ ਆ ਰਹੇ ਆ। ਪੂਰਾ ਪ੍ਰਬੰਧ ਵਧੀਆ ਜੀ। ਸਰਕਾਰ
ਜਿਵੇਂ ਲਗਾ- ਲਗਾਤਾਰ ਤੁਸੀਂ ਇਸ ਦੁਸਹਿਰੇ ਦੇ ਤਿਉਹਾਰ ਨੂੰ ਮਨਾ ਰਹੇ ਹੋ, ਕਮੇਟੀ ਦੇ ਮੈਂਬਰ ਵੀ ਮੈਂ ਸੁਣਿਆ ਥੋੜ੍ਹੇ ਹੀ ਹੋ, ਕਿਵੇਂ ਫਿਰ ਮੈਨੇਜ ਕਰਦੇ ਹੋ ਸਾਰਾ ਜੀ?
ਇਹ ਜੇ ਅਸੀਂ ਕਮੇਟੀ ਦੇ ਮੈਂਬਰ, ਅਸੀਂ ਤਿੰਨ ਚਾਰ ਮੈਂਬਰ ਆ ਜੀ, ਅਸੀਂ ਸਾਰੇ ਪੈਸੇ ਆਪਦੀ ਜੇਬ ਚੋਂ ਪਾਉਂਦੇ ਆ। ਕੋਈ ਸਾਡੇ ਦੋਸਤ ਮਿੱਤਰ ਆ ਜੀ, ਉਹ ਸਾਨੂੰ ਸਹਿਯੋਗ ਕਰਦੇ ਆ ਜੀ।
ਅਸੀਂ ਵੈਸੇ ਕਿਸੇ ਤੋਂ ਕੋਈ ਪੈਸੇ ਨਹੀਂ ਲੈਂਦੇ ਗੇ। ਜੋ ਵੀ ਸਾਡੇ ਯਾਰ ਮਿੱਤਰ ਹੀ ਆ ਜੀ, ਸਾਨੂੰ ਉਹ ਬਸ ਸਹਿਯੋਗ ਕਰ ਦਿੰਦੇ ਆ। ਜਿੰਨੇ ਕੁ ਖਰਚਾ ਹੁੰਦਾ ਸੀ, ਆਪਸ ਵਿੱਚ ਕੰਟਰੀਬਿਊਸ਼ਨ ਕਰ ਲੈਂਦੇ ਆ।
ਅਸੀਂ ਅਸੀਂ ਤਾਂ ਵਿਸ਼ੇਸ਼ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ, ਹਲਕਾ ਬਾਘਾ ਪੁਰਾਣਾ ਦੇ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ, ਇੱਥੇ ਆਉਣ ਲਈ ਵੀ ਭਰੋਸਾ ਦਵਾਇਆ। ਉਹ ਵੀ ਇੱਥੇ ਪਹੁੰਚਣਗੇ ਸਮੇਂ ਸਿਰ। ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਦੀਆਂ ਹਦਾਇਤਾਂ ਹੈ, ਪੂਰੀ ਸਖਤੀ ਨਾਲ ਵੀ ਇੱਥੇ ਧਿਆਨ ਰੱਖਿਆ ਜਾਵੇ। ਅੱਗੇ ਵੀ ਉਹਨਾਂ ਵੱਲੋਂ ਕਦੇ ਕੋਈ ਕਮੀ ਨਹੀਂ ਆਉਣ ਦਿੱਤੀ। ਜਿੱਥੇ ਵੀ ਸ਼ਹਿਰ 'ਚ ਅਗਰਵਾਲਾਂ ਦਾ ਕੋਈ ਪਰਿਵਾਰ ਦਾ ਪ੍ਰੋਗਰਾਮ ਹੁੰਦਾ, ਐਮਐਲਏ ਸਾਹਿਬ ਦਾ ਹਮੇਸ਼ਾ ਹੀ ਸਾਡੇ ਸਿਰ ਤੇ ਹੱਥ ਰਿਹਾ ਤੇ ਹਮੇਸ਼ਾ ਵਧੀਆ ਸਾਡੇ ਪ੍ਰਬੰਧ ਕਰ ਕੇ ਰੱਖਦੇ।
ਬਿਲਕੁਲ ਜੀ, ਜਿਹੜੇ ਸੁਭਾਸ਼ ਦਾਣਾ ਮੰਡੀ ਤੋਂ ਇਹ ਤਸਵੀਰਾਂ ਦਿਖਾਈਆਂ ਨੇ, ਪ੍ਰਬੰਧ ਬਿਲਕੁਲ ਮੁਕੰਮਲ ਨੇ। ਇੱਕ ਵਾਰੀ ਤਸਵੀਰਾਂ ਦੇਖ ਲਓ, ਜਿਹੜਾ ਦੁਸ਼ਹਿਰੇ ਦਾ ਜਿਹੜਾ ਰਾਵਣ ਦਾ ਬੁੱਤ ਆ, ਜਿਹੜਾ ਰਾਵਣ ਦੇ ਬੁੱਤ ਨੂੰ ਜਿਹੜਾ ਕੰਪਲੀਟ ਕਰਕੇ ਤਿਆਰ ਕੀਤਾ ਹੋਇਆ ਵਾ, ਤੇ ਜਿਹੜਾ ਪ੍ਰੋਗਰਾਮ ਸ਼ੁਰੂ ਹੋਣ 'ਚ ਥੋੜੀ ਬਹੁਤੀ ਦੇਰ ਆ, ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਜਿਹੜੇ ਵਧੀਆ ਕਲਾਕਾਰ ਨੇ ਭੋਟੂ ਸ਼ਾਹ, ਉਹ ਵੀ ਇੱਥੇ ਪਹੁੰਚ ਰਹੇ ਨੇ, ਤੇ ਦੇ- ਤੁਸੀਂ ਵੀ ਜਰੂਰ ਇੱਥੇ ਪਹੁੰਚ ਕੇ ਦੁਸਹਿਰੇ ਦਾ ਆਨੰਦ ਜਰੂਰ ਮਾਣੋ। ਉਮੀਦ ਕਰ ਸਾਡੀ ਗੱਲਬਾਤ ਨੂੰ ਸ਼ੇਅਰ ਕਰੋ, ਸਾਡਾ ਪੇਜ ਫੋਲੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ੈਫਰੀ ਸਿੰਘ, ਬਾਘਾ ਪੁਰਾਣਾ।